ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿੱਥੇ ਖੜ੍ਹੇ ਹਾਂ, ਇਹ ਸ਼੍ਰੀ ਅਨੰਦਪੁਰ ਸਾਹਿਬ ਦੇ ਲਾਗੇ ਪਿੰਡ ਬੁਰਜ, ਜਿਹੜਾ ਅਨੰਦਪੁਰ ਸਾਹਿਬ ਦੀ ਜੂਹਾਂ ਦੇ ਵਿੱਚ, ਪੈਰਾਂ ਦੇ ਵਿੱਚ ਵਸਿਆ ਹੋਇਆ ਪਿੰਡ ਹੈ। ਤੇ ਆਹ ਜਿਹੜੇ ਹੜ੍ਹ ਆਏ ਆ 2025 ਦੇ, ਜਿਨ੍ਹਾਂ ਦੇ ਵਿੱਚ ਭਾਖੜਾ ਡੈਮ ਨੰਗਲ ਤੋਂ ਹੁੰਦਾ ਹੋਇਆ ਜਿਹੜਾ ਪਾਣੀ ਪੰਜਾਬ ਦੇ ਵਿੱਚ ਐਂਟਰੀ ਕਰਦਾ ਹੈਗਾ, ਤੇ ਉਹ ਸਭ ਤੋਂ ਪਹਿਲੇ ਜਿਹੜੇ ਪਿੰਡ ਆਉਂਦੇ ਆ ਜਿਨ੍ਹਾਂ ਦੇ ਉੱਤੇ ਪਾਣੀ ਦੀ ਮਾਰ ਹੁੰਦੀ ਆ, ਉਹਨਾਂ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਹੈ ਬੁਰਜ। ਇਸ ਪਿੰਡ ਦੇ ਵਿੱਚ ਭਾਵੇਂ ਕਿ ਪੂਰੇ ਪੰਜਾਬ ਦੇ ਵਿੱਚ ਤਬਾਹੀ ਬਹੁਤ ਜ਼ਿਆਦਾ ਹੋਈ ਹੈ, ਪਰ ਇਸ ਪਿੰਡ ਦੇ ਵਿੱਚ ਵੀ ਜ਼ਮੀਨ ਨੂੰ ਢਾਹ ਲੱਗੀ ਹੋਈ ਹੈ ਪਿਛਲੇ ਪਾਸੇ ਤੇ, ਕਿਉਂਕਿ ਆਬਾਦੀ ਦੇ ਬਿਲਕੁਲ ਨੇੜੇ ਨੂੰ ਇਹ ਦਰਿਆ ਜਾ ਰਿਹਾ ਹੈ। ਉਹਦੇ ਸਬੰਧ ਵਿੱਚ ਪਿਛਲੇ ਕੁਝ ਸਮੇਂ ਪਹਿਲਾਂ ਕਈ ਨੌਜਵਾਨ ਵੀ ਪਹੁੰਚੇ, ਪਰ ਕਈ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਬੇਸ਼ੱਕ ਗੇੜਾ ਮਾਰ ਕੇ ਗਏ ਹੈ, ਪਰ ਉਸ ਤੋਂ ਬਾਅਦ ਇੱਥੇ ਦੇ ਕੀ ਹਾਲਾਤ ਨੇ ਕਿ ਹੁਣ ਇੱਥੇ ਸੇਵਾ ਕੌਣ ਕਰ ਰਿਹਾ ਹੈ, ਇਸ ਪਾਣੀ ਨੂੰ ਰੋਕਣ ਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ ਆ, ਇਸ ਪਿੰਡ ਦੇ ਵਸਨੀਕ ਤੇ ਜਿਨ੍ਹਾਂ ਦੀ ਜ਼ਮੀਨ ਖੁਦ ਅੱਗੇ ਆਈ ਹੈ ਉਹ ਨੇ। ਵੀ ਮੈਂ ਹੋਰ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਨੂੰ ਆਪਣਾ ਸਮਝ ਕੇ ਆਪਾਂ ਆਪਣੇ ਪਿੰਡ ਦੇ ਵੱਲ ਨੂੰ ਆ ਰਹੇ ਦਰਿਆ ਨੂੰ ਰੋਕਣ ਦਾ ਮੂੰਹ ਰੋਕੀਏ। ਸੋ ਮੇਰੇ ਨਾਲ ਵੀਰ ਸ਼ੇਰ ਸਿੰਘ ਜੀ ਖੜ੍ਹੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜ਼ਮੀਨ ਰੁੜ੍ਹਦੀ ਹੋਵੇ ਉਦੋਂ ਜ਼ੁਬਾਨ ਬੰਦ ਹੋ ਜਾਂਦੀ ਹੈ, ਕਿਉਂਕਿ ਪੁੱਤਾਂ ਮਾਂ ਸਾਡੀ ਜ਼ਮੀਨ ਹੈ ਇਹ। ਪਰ ਇਸ ਸਮੇਂ ਜਿਹੜੀ ਇਹ ਆਫਤ ਬਣੀ ਹੋਈ ਹੈ ਤੇ ਇਹਦੇ ਵਿੱਚ ਕੁਝ ਸਮੇਂ ਪਹਿਲਾਂ ਵੀਡੀਓ ਵੀ ਆਈਆਂ, ਅਫਸਰ ਵੀ ਪਹੁੰਚੇ ਆ, ਪਰ ਹੁਣ ਵੀ ਮੈਂ ਜਦੋਂ ਪਿੱਛੇ ਜਾ ਕੇ ਦੇਖ ਕੇ ਆਇਆ ਕਿ ਪਾਣੀ ਬਹੁਤ ਜ਼ੋਰ ਦੇ ਨਾਲ ਛੱਲਾਂ ਮਾਰ ਰਿਹਾ ਤੇ ਜ਼ਮੀਨ ਨੂੰ ਬਿਲਕੁਲ ਇੱਕ ਛੱਲ ਹੀ ਕਾਫੀ ਸਾਰੀ ਮਿੱਟੀ ਰੋੜ੍ਹ ਕੇ ਲੈ ਕੇ ਜਾ ਰਹੀ ਹੈ ਤੇ 10-12 ਛੱਲਾਂ ਜਦੋਂ ਵੱਜਦੀਆਂ ਤੇ ਲਾਹਾ ਗਿਰ ਜਾਂਦਾ ਹੈਗਾ। ਤੇ ਤੁਸੀਂ ਇਹਨੂੰ ਆਪਣੇ ਲੈਵਲ ਦੇ ਉੱਤੇ ਕੀ ਕਰ ਰਹੇ ਆ ਤੇ ਜ਼ਰੂਰ ਸੰਗਤ ਨੂੰ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਬੁਰਜ ਤੋਂ ਸਰਦਾਰ ਸ਼ੇਰ ਸਿੰਘ। ਜਿਸ ਤਰ੍ਹਾਂ ਕਿ ਇਹ ਜੋ ਡੈਮ ਦੇ ਪਾਣੀ ਦੇ ਨਾਲ ਢਾਹ ਲੱਗੀ ਹੋਈ ਹੈ, ਕਿਉਂ ਪਿੱਛੇ ਕਾਫੀ ਕ੍ਰੇਟ ਜਿਹੜੇ ਬੰਨ੍ਹ ਦੇ ਆ, ਉਹ ਵੀ ਬੈਠ ਚੁੱਕੇ ਹਨ। ਇਹ ਜੋ ਇਹਦੇ ਮੋਹਰੇ ਠੋਕਰ ਲੱਗੀ ਹੈ, ਇਹ ਵੀ ਬੈਠ ਗਈ ਹੈ। ਸੋ ਇਹ ਜੋ ਢਾਹ ਬਹੁਤ ਤਕੜੀ ਲੱਗੀ ਹੋਈ ਹੈ, ਸਾਰਾ ਹੀ ਇਹ ਜੋ ਬੂਟਾ ਡਿੱਗ ਰਿਹਾ ਹੈ, ਇਹ ਮੇਰੇ ਖੇਤਾਂ ਦਾ ਹੀ ਬੰਨਾ ਹੈ। 4 ਕਿੱਲੇ ਦਾ ਤਕਰੀਬਨ ਇਹ ਖੇਤ ਹੈ, ਜਿਸ ਦੇ ਵਿੱਚੋਂ 2.5 ਕਿੱਲੇ ਦੇ ਕਰੀਬ ਹੜ੍ਹ ਚੁੱਕੇ ਹਨ, ਬੂਟਾ ਜੋ ਲੱਗਿਆ ਵਾ ਤਾਂ ਸਾਰਾ ਹੀ। ਬਾਕੀ ਮੈਂ ਆਪਣੇ ਤਰਫੋਂ ਵੀ ਇਹ ਜਿਹੜੇ ਨੌਜਵਾਨ ਸਾਰੇ ਇਕੱਠੇ ਕੀਤੇ ਹੋਏ ਹਨ ਅਤੇ ਹੋਰ ਵੀ ਵਿੱਚ ਦਿਹਾੜੀਦਾਰ ਵੀ ਵੀਰ ਲੱਗੇ ਹੋਏ ਹਨ, ਉਹ ਇਸ ਪਾਣੀ ਨੂੰ ਕੋਸ਼ਿਸ਼ ਕਰਕੇ ਅਸੀਂ ਜੋ ਬੋਰੀਆਂ ਲਾ ਰਹੇ ਹਾਂ, ਕੋਈ ਬੂਟਾ ਲਾ ਕੇ, ਕੋਈ ਕੁਛ ਉਹਦੇ ਨਾਲ ਸਾਈਡਾਂ ਇਹਦੀਆਂ ਰੋਕ ਰਹੇ ਹਾਂ, ਪਰ ਸਾਤੋਂ ਬੇਬਸ ਹੋ ਰਿਹਾ ਹੈ ਕੰਮ। ਅਸੀਂ ਇਸ ਨੂੰ ਕਿੰਨਾ ਕਰ ਸਕਦੇ ਹਾਂ? ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਹਾਂ ਅਤੇ ਹੋਰ ਵੀ ਸਾਡੀਆਂ ਜਥੇਬੰਦੀਆਂ ਜਿਹੜੀਆਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ ਕਿ ਭਾਈ ਸਾਰੇ ਹੀ ਰਲ ਮਿਲ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਯੋਗਦਾਨ ਪਾਓ। ਅਸੀਂ ਕੱਲ੍ਹ ਵੀ ਇਹ ਮੈਸੇਜ ਭੇਜਿਆ ਸੀ। ਸੋ ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਮੇਰੇ